ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ, ਅੱਜ ਕਾਰ ਤੇ ਸੀ। ਪਤਾ ਨਹੀਂ ਕੀ ਇਹਨਾਂ ਰੰਜਿਸ਼ ਸੀ ਕੀ ਹੈ ਤੇ
ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਉਹਨਾਂ ਗੋਲੀਆਂ ਮਾਰਤੀਆਂ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ ਤੇ ਵੇਖਿਆ ਵੀ ਬੰਦਾ ਵਿੱਚ ਲੰਮਾ ਪਿਆ ਵਾ।
ਅੱਛਾ ਜੀ।
ਉਹ ਆਂਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ। ਦੁੱਧ ਪਾਉਣ ਆਇਆ ਤਲਾਵੇਂ
ਅੱਛਾ ਅੱਛਾ ਜੀ।
ਤੇ ਵਾਕਿਆ ਇੱਥੇ ਹੋਇਆ ਵਾ।
ਅੱਛਾ ਜੀ। ਤੁਹਾਡਾ ਕੀ ਲੱਗਦਾ ਸੀ?
ਮੇਰਾ ਲੜਕਾ।
ਕਿੰਨੀ ਉਮਰ ਸੀਗੀ?
ਇਹ ਪੈਂਤੀ ਤੋਂ ਚਾਲੀ ਹੋਊ ਜੀ।
ਤੇ ਕੋਈ ਰੰਜਿਸ਼ ਤਾਂ ਲੱਗਦਾ ਮਾੜਾ?
ਹਾਂਜੀ।
ਅੱਛਾ। ਤੇ ਕੀ ਮੰਗ ਕਰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਵੀ ਜੋ ਹੁਣ ਉਹ ਕੇਸ ਹੋ ਗਿਆ, ਉਹ ਜੇ ਜਿਹੜਾ ਵਾ ਵੀ ਉਹ ਕੇਸ ਦੀ ਘੋਖ ਵੀ ਕਰਨੀ ਆ, ਜਿਹੜੇ ਬੰਦੇ ਉਹਨਾਂ ਤੇ ਕੇਸ ਪਾਉਣਾ ਵਾ।
ਇਸ ਮਸਲੇ ਤੇ ਪਹਿਲਾਂ ਵੀ ਕਦੀ ਕੋਈ ਐਦਾਂ ਦੀ ਗੱਲਬਾਤ ਹੋਈ? ਕੋਈ ਪਰਿਵਾਰ ਦੇ ਵਿੱਚ ਕੋਈ ਧਮਕੀ ਕਿਸੇ ਦੀ ਜਾਂ ਕੋਈ ਵੀ?
ਨਾ, ਕਦੀ ਨਹੀਂ ਹੋਈ। ਨਾ, ਕੁਛ ਨਹੀਂ ਹੋਇਆ ਵੀ, ਰੰਜਿਸ਼ ਹੈਗੀ ਸੀ।
ਸ਼ੱਕ ਹੈ ਕਿਸੇ ਤੇ?
ਹਾਂਜੀ।
ਤੇ ਕਿਸ ਤਰ੍ਹਾਂ ਕਿ ਹੋਈ, ਕਿਸ ਤਰ੍ਹਾਂ ਘਟਨਾ ਕਿਸ ਤਰ੍ਹਾਂ ਹੋਈ, ਦੱਸਿਓ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ।
ਅੱਛਾ ਜੀ। ਅੱਛਾ ਜੀ।
ਸਾਨੂੰ ਬਾਅਦ ਦੇ ਵਿੱਚ ਪਿੰਡ ਸੁਣਾ ਗਿਆ ਵਾ ਬੰਦਾ, ਉਹ ਤਲਾਵੇਂ ਦੇ ਸਾਨੂੰ ਜਾਣਦੇ ਸੀਗੇ। ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ ਤੇ ਵੇਖਿਆ ਵੀ ਬੰਦਾ ਵਿੱਚ ਲੰਮਾ ਪਿਆ ਵਾ।
ਹਮ,
ਉਹ ਆਂਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀ ਮੇਰੇ ਲੜਕੇ ਨੂੰ।
ਅੱਛਾ ਜੀ।
ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਦੇ ਵੀ ਗੋਲੀ ਵੱਜੀ ਆ ਕੁਲਵੀਰ ਦੇ, ਤੇ ਉਹ ਗੋਲੀ ਵੱਜੀ ਜਿਹੜੀ ਸੀਗੀ ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਂਗੇ, ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਕੰਨ 'ਚ ਵੱਜੀ ਆ, ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਕਿ ਇੱਕ ਵੱਜੀ ਆ ਤੇ ਹੋਰ ਇੱਥੇ ਬਾਂਹ 'ਤੇ ਆ, ਗੱਡੀ ਦੇ ਵੱਜੀ ਆ।
ਤੇ ਉਹ ਕਿੰਨੇ ਜਾਣੇ ਸੀ ਪਤਾ?
ਕੁਛ ਨਹੀਂ ਪਤਾ ਜੀ ਸਾਨੂੰ, ਇਹ ਵੀ ਨਹੀਂ ਕੋਈ ਪਤਾ।
ਉਹ ਕਾਹਤੇ ਆਏ ਪਤਾ?
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਅਹ, ਅਹ, ਮਿਲ ਰਿਹਾ ਕੋਈ ਜਵਾਬ?
ਕਿਸ ਤਰ੍ਹਾਂ ਜੀ?
ਪੁਲਿਸ ਪ੍ਰਸ਼ਾਸਨ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ?
ਹਾਂ, ਪੁਲਿਸ ਤੇ ਆਈ ਆ ਜੀ, ਹਾਜ਼ਰ ਆ, ਮੌਕੇ ਤੇ ਆ ਗਏ ਆ। ਹਾਂਜੀ, ਜਦੋਂ ਫੋਨ ਕੀਤਾ ਉਹ ਛੇਤੀ ਆ ਗਏ ਉਸੇ ਵੇਲੇ।
ਠੀਕ ਹੈ।
ਹਾਂਜੀ।
ਮੈਨੂੰ ਫ- ਅਹ ਫੋਨ ਤੇ ਇਤਲਾਹ ਮਿਲੀ ਹੈ ਵੀ ਇੱਥੇ ਮ- ਹੋਇਆ ਕੋਈ। ਇਹ ਮੁੰਡਾ ਪੁਰਾਣਾ ਮੇਰਾ ਜਾਣੂ ਸੀ। ਇਹ ਅੱਜ ਤੋਂ ਕਾਫੀ ਸਾਲ ਪਹਿਲੋਂ, ਪੰਜ ਸੱਤ ਸਾਲ ਪਹਿਲੋਂ ਅਸੀਂ ਚੰਗਾ ਰਿਲੇਸ਼ਨ ਸੀ ਸਾਡਾ ਤੇ ਨੋਨ ਬੰਦਾ ਸੀ ਮੇਰਾ। ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਾ ਗੱਲਬਾਤ ਹੋਈ ਹੈ। ਮੇਰੇ ਪਿੰਡ ਦਾ ਮੁੰਡਾ ਵਾ ਮਨਮੋਹਨ ਸਿੰਘ, ਆਮ ਆਮ ਆਦਮੀ ਪਾਰਟੀ ਦਾ ਚੰਗਾ ਮੁੰਡਾ ਹੈਗਾ ਉਹ, ਜਗਮੋਹਨ ਸਿੰਘ ਮੇਰਾ ਕਲਾਸਮੇਟ ਆ।
ਜਗਮੋਹਨ ਸਿੰਘ।
ਤੇ ਉਹਨੇ ਮੈਨੂੰ ਫੋਨ ਕਰ ਦੱਸਿਆ ਵੀ ਆਹ ਗੱਲਬਾਤ ਹੋ ਗਈ ਹੈ।
ਤੇ ਮੇਰੇ ਲਿੰਕ 'ਚ ਹੀ ਇਹ ਮ- ਮੇਰੇ ਕੋਲ ਘਰ ਦਾ ਨੰਬਰ ਤਾਂ ਹੈ ਨਹੀਂ ਸੀ, ਤੇ ਮੇਰੇ ਕੋਲ ਗੁਰਮੇਜ ਭਾਈ ਦਾ ਨੰਬਰ ਹੈਗਾ ਸੀ, ਮੇਰੇ ਆੜ੍ਹਤੀ ਹੈ ਉਹ। ਮੈਂ ਉਹਨਾਂ ਨੂੰ ਦੱਸਿਆ ਵੀ ਭਾਜੀ ਆਹ ਗੱਲਬਾਤ ਹੋ ਗਈ ਆ। ਇਹਨਾਂ ਫਿਰ ਉਹਦੇ ਘਰ ਫੋਨ ਕੀਤਾ ਤੇ ਇਹਨਾਂ ਉਹਨਾਂ ਘਰ ਇਤਲਾਹ ਦਿੱਤੀ ਫਿਰ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸੱਤ ਵਜੇ ਦੇ ਲਗਭਗ ਇਹ ਗੱਲ ਹੈ।
ਜਦੋਂ ਤੁਹਾਨੂੰ ਪਤਾ ਲੱਗਾ ਉਦੋਂ ਇਹ ਮਤਲਬ ਡੈਥ ਹੋ ਚੁੱਕੀ ਸੀ ਜਾਂ?
ਸਰ, ਇਹ ਡਾਕਟਰ ਦੱਸਦਾ, ਅਸੀਂ ਕੀ ਦੱਸ ਸਕਦੇ ਹਾਂ।
ਹੋਇਆ ਕੀ ਜੀ ਵੈਸੇ, ਕਿੱਧਰੋਂ ਆ ਰਹੇ ਸੀ ਜਾਂ ਕਿੱਦਾਂ ਕੀ ਘਟਨਾ ਘਟੀ?
ਇਹ ਗੱਡੀ ਦੀ ਲੋਕੇਸ਼ਨ ਵੇਖ ਲਓ ਤੁਸੀਂ, ਇਹ ਪਿੰਡੋਂ ਦੁੱਧ ਲੈਣ ਆਉਂਦੇ ਆ ਰੋਜ਼ ਹੀ ਪਿੰਡ।
ਜੀ।
ਅੱਗੇ ਤਾਂ ਮੋਟਰਸਾਈਕਲ ਤੇ ਆਉਂਦੇ ਸੀ, ਅੱਜ ਕਾਰ ਤੇ ਸੀ। ਤੇ ਕਿਸੇ ਨੇ ਪਤਾ ਨਹੀਂ ਕੀ ਉਹਨਾਂ ਰੰਜਿਸ਼ ਸੀ ਕੀ ਇਹ ਤੇ ਹੈਗਾ ਵਾ ਕੋਈ ਦਾ ਵਿਸ਼ਾ ਵਾ।
ਜੀ।
ਹਾਂ, ਇਹਦੇ ਇਹਦੇ ਬਾਰੇ ਕਹਿ ਨਹੀਂ ਸਕਦੇ ਕੁਝ ਵੀ। ਪਰ ਮੁੰਡਾ ਚੰਗਾ ਸੀ, ਚੰਗੇ ਸੁਭਾਅ ਦਾ ਮੁੰਡਾ ਸੀ, ਮਿਲਵਰਤਨ ਵਾਲਾ ਮੁੰਡਾ ਸੀ, ਸਾਡੇ ਨਾਲ ਚੰਗੀ ਹੈਗੀ ਸੀ। ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਗੱਲ ਕੀ ਅਸਲੀ ਘਟਨਾ ਘਟਨਾ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਇਹ ਪਿੰਡ ਧਾਰੜ ਦਾ ਕੁਲਵੀਰ ਸਿੰਘ ਪੁੱਤਰ ਬਰੀਕ ਸਿੰਘ ਸੀ, ਦੁੱਧ ਦਾ ਕੰਮ ਕਰਦੇ ਆ ਇਹ। ਇਹ ਸ਼ਾਮੀ ਛੇ ਕੁ ਵਜੇ, ਛੇ ਸਵਾ ਛੇ ਵਜੇ ਘਰੋਂ, ਅੱਜ ਮੀਂਹ ਜ਼ਿਆਦਾ ਪੈ ਰਿਹਾ ਸੀ, ਆਪਣੀ ਹੋਂਡਾ ਇਮੇਜ ਤੇ ਦੁੱਧ ਦੇਣ ਗਿਆ ਸੀ ਤਲਾਵੇਂ। ਤਲਾਵੇਂ ਦੁੱਧ ਦੇ ਕੇ ਸੱਤ ਵੱਜ ਕੇ ਸੱਤ ਵਜੇ ਉੱਥੇ ਪੂਰੇ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ। ਤਾਂ ਇਹ ਜਿਹੜੀ ਮੋਟਰ ਹੈਗੀ ਹੈ, ਇਹਦੇ ਤੇ ਜੋ ਨਿਸ਼ਾਨ ਤੋਂ ਲੱਗ ਰਿਹਾ ਗੱਡੀ ਦੇ, ਉਹਦੇ ਸਾਈਡ ਤੇ ਇੱਕ ਗੱਡੀ ਖੜੀ ਲੱਗਦੀ ਹੈ। ਉਹਨਾਂ ਨੇ ਅੱਗੇ ਅ, ਗੱਡੀ ਕਰਕੇ ਰੋਕ ਕੇ ਤੇ ਫਾਇਰਿੰਗ ਕਰਕੇ ਉਹਦੀ ਡੈਥ ਕਰ ਦਿੱਤੀ।
ਇਹ ਕਾਰਨ ਦਾ ਪਤਾ ਲੱਗਾ ਜੀ ਕੋਈ?
ਕਾਰਨ ਹਾਂਜੀ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਦਾ ਘਰੇਲੂ ਹੀ ਰੰਜਿਸ਼ ਹੀ ਆ ਪਿੰਡ ਦੇ ਵਿੱਚ ਹੀ, ਉਹਦੇ ਕਾਰਨ ਹੀ ਇਹ ਗੱਲ ਹੋਈ ਹੈ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਜੀ। ਬੋਡੀ ਜਿਹੜੀ ਅਸੀਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਤੀ ਆ।
ਸਰ, ਜਿੰਨੇ ਫਾਇਰਿੰਗ ਤੇ ਕਿੰਨੇ ਬੰਦੇ, ਕੁਛ ਹੈ ਪ- ਪਤਾ ਲੱਗਾ ਕੁਛ?
ਅਜੇ ਇਹਦਾ ਨਹੀਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਅਸੀਂ ਹੁਣ ਕੈਮਰੇ ਆ ਸਾਈਡਾਂ ਤੇ ਹੈਗੇ ਜਿਹੜੇ ਉਹ ਖੰਗਾਲ ਰਹੇ ਹਾਂ, ਟੀਮਾਂ ਲਾਤੀਆਂ, ਉਹ ਤੋਂ ਪਤਾ ਲੱਗੂਗਾ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਦਾ ਤਾਂ ਸਾਨੂੰ ਲੱਗ ਰਿਹਾ, ਤਿੰਨ ਤਾਂ ਗੋਲੀਆਂ ਉਹਤੇ ਲੱਗੀਆਂ, ਬਾਕੀ ਅਜੇ ਹੁਣ ਸਰਚ ਕਰਾਂਗੇ ਸਾਰੀ।
ਤੇ ਮੌਕੇ ਤੇ ਹੀ ਡੈਥ ਹੋ ਗਈ ਕਿ
ਹਾਂਜੀ, ਮੌਕੇ ਤੇ ਡੈਥ ਹੋ ਗਈ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ?
ਮੁੱਢਲੀ ਤਫਤੀਸ਼ ਤੋਂ ਇਹੀ ਗੱਲ ਲੱਗ ਰਹੀ ਹੈ ਵੀ ਪਿੰਡ ਦੀ ਰੰਜਿਸ਼ ਹੈ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦੀ। ਹੋਰ ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਵੀ ਕੋਈ ਸਾਡੇ ਕਿਸੇ ਨਾਲ ਰੰਜਿਸ਼ ਨਹੀਂ, ਉਹ ਕੋਈ ਇੱਕ ਦੋ ਬੰਦੇ ਹੈਗੇ ਜਿਹੜੇ ਇਹਨਾਂ ਨਾਲ ਰੰਜਿਸ਼ ਰੱਖਦੇ ਸੀ ਤੇ ਉਹਨਾਂ ਦੇ ਹੀ ਉਹਨਾਂ ਦਾ ਹੀ ਇਹ ਕੰਮ ਆ ਸਾਰਾ।